Canada ਦੀ ਬੇਰੁਜ਼ਗਾਰੀ ਬਾਰੇ ਜੀ ਬਹੁਤ ਸਾਰੇ ਜਿਹੜੇ ਅੰਕੜੇ ਆ ਰਹੇ ਨੇ, ਵੱਖ-ਵੱਖ ਉਹ ਜਿਹੜੇ ਮਾਹਰ ਨੇ ਉਹਦੇ ਉੱਤੇ ਗੱਲਬਾਤ ਕਰ ਰਹੇ ਨੇ, ਪਰ ਲੱਗਦਾ ਇਦਾਂ ਹੈ ਕਿ ਬੇਰੁਜ਼ਗਾਰੀ ਜਿਹੜੀ ਹੈ ਆਮ ਲੋਕਾਂ ਦਾ ਬੁਰਾ ਹਾਲ ਕਰੇਗੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ ਜੀ?
ਬੇਰੁਜ਼ਗਾਰੀ ਵਧੇਗੀ Canada ਦੇ ਵਿੱਚ, ਅਜਿਹਾ ਦਿਸ ਰਿਹਾ।
ਹੂੰ
ਹੁਣ ਇਹਦੇ ਮਲਟੀਪਲ ਰੀਜ਼ਨ ਹੋ ਸਕਦੇ ਨੇ।
ਜੀ।
ਆਮ ਮੇਰੇ ਵਰਗਾ ਵਿਅਕਤੀ ਜਿਹੜਾ ਕਹਿ ਦਿੰਦਾ ਜੀ ਉਹ ਜੌਬ ਹੈ ਹੀ ਕੋਈ ਨਹੀਂ ਜੀ, ਸਾਨੂੰ ਤਾਂ ਲੱਭਦੀ ਨਹੀਂ, ਅਸੀਂ ਤਾਂ ਟਰਾਈ ਕੀਤੀ।
ਹੂੰ ਹੂੰ ਜੀ।
ਇਹ ਇਹ ਗੱਲ ਬਹੁਤ ਵਾਰੀ ਰਹਿੰਦੀ ਹੈ। ਬੂਮ ਵਾਲੀ ਸਥਿਤੀ ਰੇਅਰ ਹੁੰਦੀ ਹੈ।
ਹੂੰ ਹੂੰ
ਜੌਬ ਤੇ ਤੁਹਾਨੂੰ ਪਤਾ ਕਿ ਕਹਿੰਦੇ ਕਿਸਮਤ ਨਾਲ ਮਿਲਦੀ ਹੈ, ਰੈਫਰੈਂਸਸ ਵੀ, ਹੋਰ ਸਾਰੀਆਂ ਚੀਜ਼ਾਂ ਵੀ, ਸਭ ਕੁਝ ਹੈ ਜੀ।
ਜੀ, ਮਿਹਨਤ ਕਰਨੀ ਪੈਂਦੀ ਹੈ ਜੀ।
ਮਿਹਨਤ ਕਈ ਵਾਰੀ ਮਿਹਨਤ ਸੂਤ ਕਈ ਵਾਰ ਨਹੀਂ ਆਉਂਦਾ, ਕਈ ਵਾਰੀ ਆ ਜਾਂਦਾ।
ਜੀ। ਹੂੰ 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 ਹੂੰ
ਹੁਣ ਇਹਦੇ ਵਿੱਚ ਇਹ ਹੈ ਜੀ ਕਿ ਜਿਹੜੇ ਕੁਝ ਜਿਹੜੇ ਜਿਹੜੇ ਸਾਡੇ ਅਰਥ ਸ਼ਾਸਤਰੀ ਨੇ, ਮਾਹਰ ਨੇ, ਉਹ ਕੀ ਕਹਿੰਦੇ ਨੇ, ਉਹਨਾਂ ਦਾ ਫੋਰਕਾਸਟ ਕੀ ਹੈ, ਉਹਦੇ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ ਜੀ।
ਜੀ।
Canada ਦੇ ਵਿੱਚ ਅਨਇੰਪਲੋਇਮੈਂਟ ਰੇਟ ਜਿਹੜੀ ਆ ਦੋ ਹਜ਼ਾਰ ਪੱਚੀ ਦੇ ਸਾਲ ਦੇ ਵਿੱਚ ਸੱਤ ਪਰਸੈਂਟ ਨੂੰ ਪਾਰ ਕਰ ਜਾਵੇਗੀ। ਇਹ ਅਸੀਂ ਨਹੀਂ, ਇਹ ਜਿਹੜੀ Organisation for Economic Cooperation and Development ਹੈ, O E C D, ਉਹਨਾਂ ਦਾ ਕਹਿਣਾ ਹੈ।
ਜੀ।
ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੁਣੀ ਆਪਣੇ ਰਿਮਾਰਕਸ ਦੇ ਵਿੱਚ ਕਹਿ ਚੁੱਕੇ ਨੇ ਕਿ ਵੀਕ ਪ੍ਰੋਡਕਟਿਵਿਟੀ ਜਿਹੜੀ ਹੈ ਉਹਦੇ ਨਾਲ ਕੈਨੇਡੀਅਨਾਂ ਦੀ ਜ਼ਿੰਦਗੀ ਔਖੀ ਹੋਵੇਗੀ, ਲੈਸ ਅਫੋਰਡੇਬਲ ਹੋਵੇਗੀ, ਕਿਉਂਕਿ ਪ੍ਰੋਡਕਟਿਵਿਟੀ ਵੀਕ ਹੈ ਇਸ ਵੇਲੇ Canada ਦੇ ਵਿੱਚ। ਉਹਦਾ ਰੀਜ਼ਨ, ਬਹੁਤਾ ਵੱਡਾ ਰੀਜ਼ਨ ਜਿਹੜਾ ਡੋਨਲਡ ਟਰੰਪ ਨੇ Canada ਦੇ ਉੱਪਰ ਸਕਰੂ ਕੱਸਿਆ ਹੋਇਆ ਨਾ, ਬਹੁਤਾ ਕੁਝ ਉਹੀ ਆ। ਕੈਨੇਡੀਅਨ ਇਕਨੋਮੀ ਲਈ ਉਹ ਕਹਿੰਦੇ ਕਿ ਸਾਨੂੰ ਕੰਮ ਕਰਨ ਦੀ ਲੋੜ ਹੈ ਨਵੇਂ ਸਾਥੀਆਂ ਨਾਲ, ਰਿਲਾਇਬਲ ਐਲਾਈਜ਼ ਦੇ ਨਾਲ, ਰਿਲਾਇਬਲ ਐਲਾਈਜ਼ ਭਰੋਸੇਮੰਦ ਸਾਥੀਆਂ ਦੇ ਨਾਲ ਨਵੀਆਂ ਪਾਰਟਨਰਸ਼ਿਪ ਸ਼ੁਰੂ ਕਰਨ ਦੀ ਲੋੜ ਹੈ, ਉਹਨਾਂ ਦੇ ਲਫ਼ਜ਼ ਨੇ। ਸੋ ਕੈਨੇਡੀਅਨ ਇਕਨੋਮੀ ਜਿਹੜੀ ਹੈ ਉਹਦੇ ਬਾਰੇ O E C D ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਦੇ ਸਾਲ ਦੇ ਵਿੱਚ ਰਿਸੈਸ਼ਨ ਤੋਂ ਲਾਗਿਓਂ ਮੁੜ ਜਾਵੇਗੀ। ਰਿਸੈਸ਼ਨ ਨਹੀਂ ਕਹਿ ਸਕਦੇ ਉਸ ਨੂੰ, ਪਰ ਮੰਦਵਾੜੇ ਦੇ ਲਾਗੇ ਹੋਵੇਗੀ ਤੇ ਗਰੋਥ ਜਿਹੜੀ ਹੈ ਉਹ ਵੀ ਕਮਜ਼ੋਰ ਹੈ ਤੇ ਜੌਬ ਮਾਰਕੀਟ ਜਿਹੜੀ ਹੈ ਉਹ ਵਿਗੜੇਗੀ, ਜਿਹੜੀ ਕਿ ਇਸ ਵੇਲੇ ਛੇ ਤੋਂ ਸੱਤ ਦੇ ਦਰਮਿਆਨ, ਉਹ ਸੱਤ ਨੂੰ ਪਾਰ ਕਰੇਗੀ। ਇਹ O E C D ਦਾ ਕਹਿਣਾ ਹੈ, Canada ਇਕਨੋਮਿਕ ਸਰਵੇ ਦਾ। ਹੁਣ ਉਹਨਾਂ ਨੇ ਆਊਟਲਾਈਨ ਕੀਤਾ ਹੈ ਕਿ ਕਿਹੜੇ-ਕਿਹੜੇ ਕਾਰਨ ਨੇ ਡਿਕਲਾਈਨ ਕਿਉਂ ਆ, ਜਿਹਦੇ ਵਿੱਚ ਪਰ ਕੈਪੀਟਾ ਜੀ ਡੀ ਪੀ ਆ, ਹਾਊਸਿੰਗ ਅਫੋਰਡੇਬਿਲਟੀ ਆ, ਕਲਾਈਮੇਟ ਚੇਂਜਸ ਨੂੰ ਜਿਹੜੀ ਸਾਡੀ ਅਡੈਪਟ ਕਰਨ ਦੀ ਜਿਹੜੀ ਸਮਰੱਥਾ ਆ, ਉਹ ਸਾਰੀਆਂ ਚੀਜ਼ਾਂ ਕਮਜ਼ੋਰ ਹੋ ਸਕਦੀਆਂ ਨੇ ਤੇ ਬਿਜ਼ਨਸ ਸੈਕਟਰ ਦੀ ਪ੍ਰੋਡਕਟਿਵਿਟੀ ਇਸ ਵੇਲੇ ਲੋ ਹੈ ਜੀ। ਜੇ ਲੇਬਰ ਫਰੰਟ ਤੇ ਅਸੀਂ ਗੱਲ ਕਰੀਏ, ਹੁਣ ਬੇਰੁਜ਼ਗਾਰੀ ਦੇ ਅਸਲੀ ਜਿਹੜੇ ਅੰਕੜੇ ਨੇ, ਉਹ ਕਹਿੰਦੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸੱਤ ਨੂੰ ਪਾਰ ਕਰੇਗੀ ਤੇ ਅਗਲੇ ਸਾਲ ਸਾਢੇ ਸੱਤ ਤੱਕ ਜਾ ਸਕਦੀ ਹੈ ਜੇ ਟ੍ਰੇਡ ਵਾਰ ਇਸੇ ਤਰ੍ਹਾਂ ਚੱਲਦੀ ਰਹੀ, ਤੇ ਜਿਹਦੇ ਨਾਲ ਜੌਬ ਲਾਸਸ ਜਿਹੜੇ ਨੇ ਉਹ ਬਹੁਤ ਹੋਣਗੇ। ਤੇ ਜੌਬ ਲਾਸਸ ਕਿੱਥੇ ਕਿੱਥੇ, ਇੱਥੋਂ ਤੱਕ ਕਿ Canada ਦੀਆਂ ਸਰਕਾਰੀ ਏਜੰਸੀਆਂ ਦੇ ਵਿੱਚ ਬਹੁਤ ਸਾਰੀਆਂ ਛਾਂਟੀਆਂ ਕੀਤੀਆਂ ਜਾ ਰਹੀਆਂ ਨੇ।
ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚ ਹਜ਼ਾਰਾਂ ਨੌਕਰੀਆਂ ਜਾ ਚੁੱਕੀਆਂ ਨੇ, ਰੈਵਨਿਊ ਡਿਪਾਰਟਮੈਂਟ ਦੇ ਵਿੱਚ ਬਹੁਤ ਜਾ ਚੁੱਕੀਆਂ ਨੇ। ਇੱਥੋਂ ਤੱਕ ਕਿ Canada ਦਾ ਪਾਸਪੋਰਟ ਬਣਾਉਣ ਵਾਲੀ ਪਾਸਪੋਰਟ Canada ਦੇ ਵਿੱਚ ਸੈਂਕੜੇ ਨੌਕਰੀਆਂ ਜਿਹੜੀਆਂ ਨੇ, ਉਹਨਾਂ ਨੂੰ ਲੇ ਆਫ ਕਰਨ ਦਾ ਐਲਾਨ ਹੋ ਗਿਆ ਔਰ ਛਾਂਟੀ ਸਰਕਾਰ ਕਰ ਰਹੀ ਹੈ, ਖਰਚੇ ਘਟਾ ਰਹੀ ਹੈ। ਹੁਣ ਅਨਇੰਪਲੋਇਮੈਂਟ ਰੇਟ ਜਿਹੜੀ ਹੈ ਛੇ ਪੁਆਇੰਟ ਨੌਂ ਦੇ ਲਾਗੇ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਪੁਆਇੰਟ ਸੱਤ ਜਿਹੜੀ ਹੈ ਔਸਤ ਔਸਤ ਰਿਕਾਰਡ ਕੀਤੀ ਗਈ। ਸੋ ਇਹ ਤੁਸੀਂ ਜਰਾ ਗੌਰ ਨਾਲ ਸੁਣਨਾ ਕਿ ਇਸ ਵੇਲੇ ਛੇ ਪੁਆਇੰਟ ਨੌਂ, ਪਿਛਲੇ ਸਾਲ ਛੇ ਪੁਆਇੰਟ ਸੱਤ, ਪਰ ਕਹਿੰਦੇ ਕਿ ਇਤਿਹਾਸਕ ਪੱਧਰ ਤੇ ਫਿਰ ਜੇ ਅਸੀਂ ਦੇਖਿਆ ਜਾਵੇ ਕਿ ਪਿਛਲੇ ਸਾਲਾਂ ਵਿੱਚ ਰਿਕਾਰਡ ਕਿਹੜਾ ਰਿਹਾ, ਤੇ ਰਿਕਾਰਡ ਉਹੀ ਹੈ ਜਦੋਂ ਕੋਵਿਡ ਸੀ ਤੇ ਚੌਦਾਂ ਪਰਸੈਂਟ ਤੋਂ ਵੀ ਜ਼ਿਆਦਾ ਸੀ ਅਨਇੰਪਲੋਇਮੈਂਟ Canada ਦੇ ਵਿੱਚ, ਦੋ ਹਜ਼ਾਰ ਵੀਹ ਦੀ ਗੱਲ ਹੈ। ਪਰ ਉਸ ਤੋਂ ਪਹਿਲਾਂ ਹੁਣ ਤੁਸੀਂ ਕਹੋਗੇ ਕਿ ਉਹ ਤੇ ਚਲੋ ਕੋਵਿਡ ਸੀ ਤੇ ਇਸ ਵੇਲੇ ਤਾਂ ਸਭ ਤੋਂ ਹਾਈ ਹੈ, ਅਜਿਹਾ ਵੀ ਨਹੀਂ ਹੈ। ਉੱਨੀ ਸੌ ਬਿਆਸੀ ਦੇ ਵਿੱਚ ਦੱਸਦੇ ਨੇ ਕਿ ਦਸੰਬਰ ਦੇ ਵਿੱਚ ਤੇਰਾਂ ਪਰਸੈਂਟ ਨੂੰ ਪਾਰ ਕਰ ਚੁੱਕੀ ਸੀ ਜਦੋਂ ਮੰਦਵਾੜਾ ਸੀ। ਸੋ ਇਹ ਜਿਹੜਾ Canada ਦੀ ਇਕਨੋਮੀ ਜਿਹੜੀ ਆ ਇੱਕ ਪਰਸੈਂਟ ਨਾਲ ਗਰੋ ਕਰੇਗੀ ਤੇ ਦੋ ਜਾਂ ਢਾਈ ਸਾਲ ਦੀ ਸਟਰਗਲ ਤੋਂ ਬਾਅਦ ਇਹ ਬਹੁਤ ਸਾਰੀਆਂ ਆਸਾਂ ਜਿਹੜੀਆਂ ਨੇ ਲਾਈਆਂ ਜਾ ਸਕਦੀਆਂ ਨੇ, ਜੇ ਡੋਨਲਡ ਟਰੰਪ ਉਸ ਤੋਂ ਪਹਿਲਾਂ ਕਿਸੇ ਲਾਈਨ ਦੇ ਵਿੱਚ ਆ ਜਾਂਦੇ ਨੇ। ਪਰ ਮਾਰਕ ਕਾਰਨੀ ਹਾਲ ਦੀ ਘੜੀ ਹੋਰਨਾਂ ਪਾਸਿਆਂ ਤੇ ਸਾਂਝ ਪਾਉਣ ਦੇ ਵਿੱਚ ਲੱਗੇ ਹੋਏ ਨੇ, ਜਿਵੇਂ ਕਿ ਯੂਰਪ ਦੇ ਨਾਲ, ਤੇ ਯੂਰਪ ਦੇ ਵਿੱਚ ਉਹਨਾਂ ਦਾ ਐਕਸਪੀਰੀਅੰਸ ਵੀ ਹੈ। ਯੂਰਪ ਦੇ ਵਿੱਚੋਂ ਜਾ ਕੇ ਕਿੰਨੇ ਕਾਮਯਾਬ ਹੁੰਦੇ ਨੇ ਤੇ Canada ਦੀ ਮਾਰਕੀਟ ਨੂੰ ਉਧਰ ਨੂੰ ਉਧਰ ਨੂੰ ਸ਼ਿਫਟ ਕਰਨ ਦੇ ਵਿੱਚ ਕਿੰਨੇ ਕਾਮਯਾਬ ਹੁੰਦੇ ਨੇ, ਸਮਾਂ ਦੱਸੇਗਾ ਜੀ।